ਹੈਲੋ, ਹਾਂਜੀ, ਸਾਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੀਂ ਕਨਸੈਪਟ ਦੇ ਨਾਲ। ਸੂਟ ਜਿਹੜੇ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸੋਹਣਾ ਬਨਾਰਸੀ ਸੂਟ ਲੈ ਕੇ ਆਏ ਆਂਗੇ। ਜਿਹੜੀਆਂ ਭੈਣਾਂ ਥੋੜੇ ਜ਼ਿਆਦਾ ਹਾਈ ਫਾਈ ਲੁੱਕ ਪਸੰਦ ਕਰਦੀਆਂ ਨੇ, ਉਹਨਾਂ ਲਈ ਬਹੁਤ ਜ਼ਿਆਦਾ ਸੋਹਣਾ ਕਨਸੈਪਟ ਲੈ ਕੇ ਆਏ ਹਾਂ। ਇਹਨਾਂ ਸੂਟਾਂ ਲਈ ਤੁਸੀਂ ਸਾਨੂੰ ਕਿਸੇ ਵੀ ਕੰਟਰੀ ਤੋਂ, ਕਿਸੇ ਵੀ ਕੋਨੇ ਤੋਂ ਘਰ ਬੈਠੇ ਆਰਡਰ ਕਰ ਸਕਦੇ ਹੋ ਤੇ ਆਪਣੇ ਸੂਟ ਆਪਣੀ ਪਸੰਦੀ ਦੇ ਮੰਗਵਾ ਸਕਦੇ ਹੋ। ਕਿਸੇ ਵੀ ਪ੍ਰਕਾਰ ਤੇ ਤੁਸੀਂ ਸਾਡੇ ਤੋਂ ਵਰਕ ਲੈਣਾ, ਕਿਸੇ ਵੀ ਪ੍ਰਕਾਰ ਦਾ ਲੈਣਾ, ਸਟਿਚਿੰਗ ਲੈਣੀ ਹੈ, ਤਾਂ ਤੁਸੀਂ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋਗੇ। ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ। ਬਾਕੀ ਆਪਾਂ ਰਿਕੁਐਸਟ ਕਰਦੇ ਹਾਂ, ਹੁਣ ਆਪਣੀ ਸਮਰ ਦੇ ਵਿੱਚ ਡੇਲੀ ਵੀਡੀਓ ਆਇਆ ਕਰੂਗੀ। ਪਲੀਜ਼ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਵੱਧ ਤੋਂ ਵੱਧ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰੋਗੇ ਤਾਂ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲੂਗਾ। ਅਸੀਂ ਅੱਗੇ ਹੋਰ ਸੋਹਣੇ ਸੋਹਣੇ ਸੂਟਾਂ ਦੀ ਵੀਡੀਓ ਲੈਣ ਲਈ ਮੋਟੀਵੇਟ ਹੋਵਾਂਗੇ, ਜਦੋਂ ਤੁਸੀਂ ਸਾਨੂੰ ਇੰਨੇ ਸੋਹਣੇ ਸੋਹਣੇ ਕਮੈਂਟ ਕਰੋਗੇ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਚਲੋ ਜੀ, ਦਿਖਾਉਂਦੇ ਅੱਜ ਵਾਲਾ ਫਸਟ ਸੂਟ। ਪਿਓਰ ਬਨਾਰਸੀ ਸੂਟ ਰਹਿਣ ਵਾਲਾ ਗਾ, ਬਹੁਤ ਜ਼ਿਆਦਾ ਸੋਹਣਾ ਕਨਸੈਪਟ ਹੈਗਾ। ਚੈੱਕ ਕਰ ਸਕਦੇ ਹੋ ਤੁਸੀਂ ਫਸਟ ਡਿਜ਼ਾਈਨਿੰਗ ਜਿਹੜੀ ਸੂਟ ਦੀ, ਮਜੈਂਟਾ ਜੀ ਟੱਚ ਤੇ ਆ ਗਿਆ। ਆਹ ਵਾਲਾ ਸੂਟ ਹੈਗਾ, ਸ਼ਰਟ ਰਹਿਣ ਵਾਲੀ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਜ਼ਿਆਦਾ ਸੋਹਣੀ ਹੈਗੀ। ਆਹ ਵਾਲੀ ਡਿਜ਼ਾਈਨਿੰਗ ਆ, ਪਿਓਰ ਬਨਾਰਸੀ ਟੱਚ ਹੈਗਾ। ਇਹਦੀ ਫੀਲ ਆਊਗੀ ਜਿਹੜੀ ਕੱਪੜੇ ਦੀ, ਸਟੱਫ ਦੀ, ਫੈਬਰਿਕ ਦੀ, ਬਹੁਤ ਜ਼ਿਆਦਾ ਵਧੀਆ ਆਊਗੀ, ਕਿਉਂਕਿ ਤੁਸੀਂ ਇਹਦੀ ਬੁਣਤੀ ਚੈੱਕ ਕਰ ਸਕਦੇ ਹੋਗੇ। ਨੀਚੇ ਇਹਦੇ ਆਹ ਵਾਲੀ ਲੈਸ ਦਿੱਤੀ ਹੋਈ ਆ, ਲੈਸ ਲਾ ਕੇ ਥੋੜਾ ਜਿਹਾ ਹਾਈਲਾਈਟ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਪਿਓਰ ਉਪਾੜਾ ਦੀ ਰੱਖੀ ਹੋਈ ਹੈਗੀ। ਇਹਨਾਂ ਦੀ ਜਿਹੜੀ ਸੂਟਾਂ ਦੀ ਕੁਆਲਿਟੀ ਹੁੰਦੀ ਆ, ਰੇਂਜ ਦੇ ਰਿਗਾਰਡਿੰਗ ਬਹੁਤ ਜ਼ਿਆਦਾ ਹਾਈ ਫਾਈ ਹੁੰਦੀ ਹੈਗੀ, ਕਿਉਂਕਿ ਜਿੰਨਾ ਕੁ ਆਪਾਂ ਪੈਸਾ ਲਾਵਾਂਗੇ, ਸਿਆਣਿਆਂ ਨੇ ਕਿਹਾ ਜਿੰਨਾ ਕੁ ਗੁੜ ਪਾਵਾਂਗੇ ਉਨਾ ਕੁ ਮਿੱਠਾ ਜ਼ਰੂਰ ਹੋਊਗਾ। ਆਹ ਵਾਲੀ ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈਗੀ, ਚੈੱਕ ਕਰ ਸਕਦੇ ਹੋ, ਤੇ ਪ੍ਰਿੰਟ ਸ਼ਰਟ ਨਾਲ। ਆਹ ਵਾਲੀ ਸ਼ਰਟ ਆ, ਆਹ ਵਾਲੀ ਆ ਗਈ ਇਹਦੇ ਨਾਲ ਬਾਟਮ। ਤੇ ਜੈਪੁਰੀ ਹੋਈ ਆ, ਬਨਾਰਸੀ ਆ ਗਿਆ ਇਹਦੇ ਨਾਲ ਡਾਟ ਵਾਲਾ ਦੁਪੱਟਾ। ਆਹ ਵਾਲਾ ਦੁਪੱਟਾ ਰੱਖਿਆ ਹੋਇਆ ਗਾ, ਦੇਖ ਸਕਦੇ ਹੋਗੇ। ਇਹ ਆਪਣੇ ਕੋਲੇ ਫਸਟ ਸੂਟ ਆ ਗਿਆ ਇਹਦੇ ਵਿੱਚ। ਸੈਕੰਡ ਸੂਟ ਆ ਗਿਆ ਜਿਹੜਾ ਡਿਜ਼ਾਈਨ ਆ ਗਿਆ ਰਾਜਾ ਰਾਣੀ ਵਾਲਾ, ਰਾਜਾ ਰਾਣੀ ਵਾਲਾ ਡਿਜ਼ਾਈਨ ਆ ਗਿਆ। ਇਹਦੀ ਆਹ ਵਾਲੀ ਸ਼ਰਟ ਹੈਗੀ। ਇਹਨਾਂ ਦੇ ਸੂਟਾਂ ਦੇ ਅਲੱਗ-ਅਲੱਗ ਪ੍ਰਾਈਸ ਨੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰਕੇ ਆਪਣਾ ਜਿਹੜਾ ਪ੍ਰਾਈਸ ਆ ਜਾਣ ਸਕਦੇ ਹੋਗੇ। ਆਹ ਵਾਲੀ ਇਹਦੀ ਸ਼ਰਟ ਆ ਗਈ ਰਾਜਾ ਰਾਣੀ ਵਾਲੀ। ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ, ਤੇ ਇਹਦੇ ਨਾਲ ਜਿਹੜਾ ਦੁਪੱਟਾ ਰੱਖਿਆ ਹੋਇਆ ਬਿਲਕੁਲ ਅਲੱਗ ਜਿਹੀ ਲੁੱਕ ਦਾ ਰੱਖਿਆ ਹੋਇਆ। ਆਹ ਵਾਲਾ ਆ ਗਿਆ ਇਹਦੇ ਨਾਲ ਦੁਪੱਟਾ। ਇਦਾਂ ਲੱਗਦਾ ਜਿਵੇਂ ਇਹ ਸ਼ਰਟ ਦਾ ਪੀਸ ਹੁੰਦਾ, ਪਰ ਇਹ ਸ਼ਰਟ ਦਾ ਪੀਸ ਨਹੀਂ ਹੈਗਾ, ਇਹ ਦੁਪੱਟਾ ਗਾ।
ਚੈੱਕ ਕਰ ਸਕਦੇ ਹੋ ਤੁਸੀਂ। ਤੇ ਪਲੇਨ ਉਪਾੜਾ ਦੀ ਰੱਖੀ ਹੋਈ ਆ ਹਾਈ ਕੁਆਲਿਟੀ ਦੀ ਬਾਟਮ। ਆਹ ਵਾਲੀ ਇਹਦੇ ਨਾਲ ਬਾਟਮ ਰੱਖੀ ਹੋਈ ਹੈਗੀ। ਜਾਮਨੀ ਜਿਹੀ ਟੋਨ ਤੇ ਸੂਟ ਆ ਗਿਆ ਇਹ। ਕਲਰ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਵੇਂ ਮੇਰੀਆਂ ਭੈਣਾਂ ਪਾਰਟੀ ਵੇਅਰ ਵਰਕ ਨੂੰ ਜਿਹੜੀਆਂ ਨਹੀਂ ਲਾਈਕ ਕਰਦੀਆਂ, ਉਹਨਾਂ ਲਈ ਬਹੁਤ ਜ਼ਿਆਦਾ ਬੈਸਟ ਕਲੈਕਸ਼ਨ ਹੈਗੀ। ਅਗਲਾ ਜਿਹੜਾ ਆ ਗਿਆ, ਓਨੀਅਨ ਜਿਹਾ ਸ਼ੇਡ ਆ ਗਿਆ। ਦੇਖ ਸਕਦੇ ਹੋਗੇ ਸੂਟ ਤੁਸੀਂ। ਇਹਨਾਂ ਦੇ ਸੂਟਾਂ ਦੀ ਇੱਕ ਵੱਖਰੀ ਜਿਹੀ ਫੈਬਰਿਕ ਦੀ ਪਹਿਚਾਣ ਹੁੰਦੀ ਆ, ਵੱਖਰੇ ਜਿਹੇ ਸੂਟ ਹੁੰਦੇ ਨੇ, ਕਿਉਂਕਿ ਇਹਨਾਂ ਦੀ ਕੁਆਲਿਟੀ ਰੇਂਜ ਦੇ ਰਿਗਾਰਡਿੰਗ ਬਹੁਤ ਜ਼ਿਆਦਾ ਹਾਈ ਫਾਈ ਹੁੰਦੀ ਹੈ। ਇਹਨਾਂ ਦੀ ਤੁਸੀਂ ਕਰੇਪ ਦੀ ਜਿਹੜੀ ਬਾਟਮ ਲੱਗੀ ਹੋਈ ਆ, ਜਦੋਂ ਤੁਸੀਂ ਫੈਬਰਿਕ ਚੈੱਕ ਕਰੋਗੇ ਨਾ ਟੱਚ ਕਰਕੇ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈਗਾ। ਸ਼ਰਟ ਆ ਗਈ ਪ੍ਰਿੰਟਡ ਤੇ ਇਹਦੇ ਨਾਲ ਆਹ ਵਾਲਾ ਆ ਗਿਆ ਦੁਪੱਟਾ। ਆਹ ਵਾਲਾ ਦੁਪੱਟਾ ਰੱਖਿਆ ਹੋਇਆ ਵਾ ਪਿਓਰ ਬਨਾਰਸੀ, ਚੈੱਕ ਕਰ ਸਕਦੇ ਹੋਗੇ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਕਲਰ, ਡਿਜ਼ਾਈਨ, ਇਦਾਂ ਦਾ ਕੋਈ ਪੀਸ ਮੰਗਵਾਉਣਾਗਾ ਤਾਂ ਦਿੱਤੇ ਹੋਏ ਨੰਬਰ ਤੇ ਆਪਣੇ ਨਾਲ ਜੁੜ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਕਨਫਰਮ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਨਵੇਂ ਕਨਸੈਪਟ ਨਾਲ। ਤਦ ਤੱਕ ਲਈ ਧੰਨਵਾਦ।